ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨਾਨਕਸਰ ਕਲੇਰੀ ਬਿਰਾਜਮਾਨ ਹਨ। ਸੰਗਤ ਦੂਰੋਂ ਨੇੜਿਓਂ ਸੇਵਾ ਸਿਮਰਨ ਅਤੇ ਦਰਸ਼ਨ ਕਰ ਲਾਭ ਲੈਂਦੀ ਹੈ। ਬਾਬਾ ਜੀ ਦੁਪਹਿਰ ਨੂੰ ਕੁਟੀਆ ਤੋਂ ਪਾਸੇ, ਜਿੱਥੇ ਅੱਜ ਕੱਲ੍ਹ ਨਾਨਕਸਰ ਦੇ ਕੋਠੇ ਹਨ, ਇੱਥੇ ਕੁ ਇੱਕ ਭੋਰਾ ਬਣਾ ਕੇ ਦੁਪਹਿਰ ਕੱਟਦੇ ਸਨ। ਇੱਕ ਦਿਨ ਬਾਹਰੋਂ ਸੰਗਤ ਆ ਗਈ। ਬਾਬਾ ਜੀ ਦੇ ਪਾਸ ਬੇਨਤੀ ਕਰ ਦਰਸ਼ਨ ਕਰਨ ਦਾ ਅਵਸਰ ਪ੍ਰਾਪਤ ਹੋਇਆ। ਹਜ਼ੂਰ ਸਤਿਗੁਰੂ ਨੂੰ ਭੋਗ ਲਵਾ ਕੇ ਥਾਲ ਉਸੇ ਤਰ੍ਹਾਂ ਅਜੇ ਸਤਿਗੁਰੂ ਅੱਗੇ ਹੀ ਪਿਆ ਸੀ, ਆਪ ਸੰਗਤ ਵਿੱਚ ਬਾਹਰ ਆ ਗਏ। ਸੰਗਤ ਨੇ ਤਿਲ ਫੁੱਲ ਅੱਗੇ ਭੇਟਾਂ ਰੱਖ ਮੱਥਾ ਟੇਕਿਆ। ਬਾਬਾ ਜੀ ਨੇ ਆਈ ਸੰਗਤ ਦਾ ਸਤਿਕਾਰ ਕੀਤਾ, ਸੁੱਖ ਆਨੰਦ ਪੁੱਛੀ ਅਤੇ ਬਾਣੀ ਕੀਤੀ। ਘੰਟਾ ਕੁ ਬੀਤਿਆ, ਸੇਵਾਦਾਰ ਨੇ ਸਤਿਨਾਮ ਦਾ ਆਵਾਜ਼ਾ ਦਿੱਤਾ, ਕਿਉਂਕਿ ਬਾਬਾ ਜੀ ਦਾ ਹੁਕਮ ਸੀ, ਜਦੋਂ ਵੀ ਸਾਨੂੰ ਬਚਨ ਕਰਦਿਆਂ ਘੰਟਾ ਕੁ ਹੋ ਜਾਏ ਤਾਂ ਸਤਿਨਾਮ ਦਾ ਆਵਾਜ਼ਾ ਦੇ ਕੇ ਰੋਕ ਦਿੱਤਿਆ ਕਰੋ। ਘੰਟੇ ਤੋਂ ਬਾਅਦ ਪੰਦਰਾਂ ਪੰਦਰਾਂ ਮਿੰਟ ਪਿੱਛੋਂ ਸਤਿਨਾਮ ਦਾ ਆਵਾਜ਼ਾ ਦੇਈ ਜਾਣਾ, ਕਿਉਂਕਿ ਜ਼ਿਆਦਾ ਸਮਾਂ ਬਾਣੀ ਕਰਦਿਆਂ ਹੋ ਜਾਏ ਤਾਂ ਨਿਤਨੇਮ ਵਿੱਚ ਤਕਲੀਫ ਹੁੰਦੀ ਸੀ। ਸਰੀਰ ਬਿਰਧ ਸੀ, ਤਪੱਸਿਆ ਕਰਕੇ ਨਿਰਬਲਤਾ ਵੀ ਸੀ, ਪਰ ਜਦੋਂ ਸੇਵਾਦਾਰ ਨੇ ਬਾਣੀ ਕਰਦਿਆਂ ਨੂੰ ਰੋਕਣ ਵਾਸਤੇ ਸਤਿਨਾਮ ਦਾ ਆਵਾਜ਼ਾ ਦੇਣਾ ਤਾਂ ਸੰਗਤ ਨੇ ਬਹੁਤ ਮਹਿਸੂਸ ਕਰਨਾ, ਪਰ ਸੇਵਾਦਾਰ ਨੇ ਹੁਕਮ ਮੰਨਣਾ ਹੈ। ਜਾਪ ਤਾਪ ਭਗਤ ਸਾ ਪੁਰੀ ਜੋ ਪ੍ਰਭ ਕੈ ਮਨ ਭਾਈ, ਭਾਵ ਉਸੇ ਜਪ ਤਪ ਸੇਵਾ ਨੂੰ ਫਲ ਲੱਗਦਾ ਹੈ ਜੋ ਗੁਰੂ ਦੇ ਹੁਕਮ ਵਿੱਚ ਹੋਵੇ। ਸੋ ਬਾਬਾ ਜੀ ਨੇ ਸੇਵਾਦਾਰ ਹਜ਼ੂਰਾ ਸਿੰਘ ਨੂੰ ਹੁਕਮ ਦਿੱਤਾ, ਹਜ਼ੂਰੇ ਅੰਦਰੋਂ ਥਾਲ ਲਿਆ ਤੇ ਸੰਗਤ ਨੂੰ ਪ੍ਰਸ਼ਾਦਾ ਵਰਤਾ। ਅੱਗੋਂ ਸੱਤ ਬਚਨ ਕਹਿ ਅੰਦਰ ਚਲਾ ਗਿਆ, ਪਰ ਸੋਚੀਂ ਪੈ ਗਿਆ। ਸੰਗਤ ਦੇ ਚਾਲੀ ਪੰਜਾਹ ਸਿੰਘ ਹਨ ਤੇ ਕੁਝ ਮੁੰਡੇ ਮਾਲ ਚਾਰਨ ਵਾਲੇ, ਨਿਰੰਜਨ ਸਿੰਘ, ਗੁਜਰ ਸਿੰਘ ਦਾ ਮੁੰਡਾ ਤੇ ਇਸ ਦੇ ਨਾਲ ਦੇ ਚਾਰ ਹੋਰ ਵੀ ਹਨ। ਵਿੱਚ ਕਾਮੇ ਆਦਿਕ ਤਕਰੀਬਨ ਸੱਠ ਕੁ ਆਦਮੀ ਹਨ। ਪਰ ਥਾਲ ਵੱਲ ਦੇਖਦਾ ਹਾਂ ਤਾਂ ਬਾਬਾ ਜੀ ਵਾਸਤੇ ਪੰਜ ਫੁਲਕੇ ਜੋ ਰੁਪਏ ਜਿਤਨੇ ਚੌੜੇ ਸਨ, ਜੇ ਬਾਹਰ ਲੈ ਜਾਂਦਾ ਹਾਂ ਤਾਂ ਇੱਕ ਇੱਕ ਬੁਰਕੀ ਵੀ ਨਹੀਂ ਆਉਣੀ। ਹੁਣ ਕੀ ਕਰਾਂ? ਅੱਜ ਹਜ਼ੂਰੀਏ ਦੀ ਇਹ ਹਾਲਤ ਹੋ ਗਈ ਜਿਵੇਂ ਭਾਈ ਗੁਰਦਾਸ ਜੀ ਤੰਬੂ ਵਿੱਚੋਂ ਮੋਹਰਾਂ ਲੈਣ ਗਏ ਸੀ ਤੇ ਠੀਕਰੀਆਂ ਨਜ਼ਰ ਆਈਆਂ। ਠੀਕਰੀਆਂ ਦੇਖ ਤੰਬੂ ਪਾੜ ਚੋਰੀ ਕਾਸ਼ੀ ਚਲੇ ਗਏ ਸੀ। ਇਹ ਹਾਲਤ ਹਜ਼ੂਰਾ ਸਿੰਘ ਦੀ ਹੋ ਗਈ ਹੈ। ਸੋਚਦਾ ਹੁਣ ਕੀ ਕਰਾਂ, ਜੇ ਲੈ ਜਾਂਦਾ ਹਾਂ ਤਾਂ ਲੰਗਰ ਪੂਰਾ ਨਹੀਂ ਹੋਣਾ, ਜੇ ਨਹੀਂ ਲੈ ਜਾਂਦਾ ਤਾਂ ਹੁਕਮ ਅਦੂਲੀ ਹੁੰਦੀ ਹੈ।
ਕੋਲ ਭਾਰਾ ਸਿੰਘ ਨੇ ਪੁੱਛਿਆ, ਕੀ ਗੱਲ ਹੈ, ਕੀ ਸੋਚਦਾ ਹੈ? ਹਜ਼ੂਰਾ ਸਿੰਘ ਨੇ ਸਾਰੀ ਗੱਲ ਦੱਸੀ ਤਾਂ ਭਾਰਾ ਸਿੰਘ ਗੁੱਸੇ ਵਿੱਚ ਕਹਿਣ ਲੱਗਿਆ, ਤੂੰ ਥਾਲ ਚੁੱਕ ਕੇ ਕੋਲ ਜਾ ਰੱਖ, ਆਪੇ ਸੰਤ ਦਾ ਪਤਾ ਲੱਗ ਜਾਊ। ਭਾਰਾ ਸਿੰਘ ਵੀ ਸ਼ੇਰਪੁਰੇ ਦਾ ਸੀ ਤੇ ਧੱਕੜ ਜੱਟ, ਹਮੇਸ਼ਾ ਹੀ ਅੜਬਤਾਈ ਦੀ ਗੱਲ ਕਰਦਾ ਸੀ। ਹਜ਼ੂਰਾ ਸਿੰਘ ਫਿਰ ਵੀ ਨਾ ਲੈ ਗਿਆ। ਇਤਨੇ ਚਿਰ ਨੂੰ ਬਾਬਾ ਜੀ ਨੇ ਆਵਾਜ਼ ਦਿੱਤੀ, ਹਜ਼ੂਰਿਆ ਸੌਂ ਗਿਆ ਏਂ, ਛੇਤੀ ਪ੍ਰਸ਼ਾਦਾ ਲੈ ਆ। ਸੱਤ ਬਚਨ ਕਰਕੇ ਫਿਰ ਚੁੱਪ ਕਰ ਗਿਆ। ਕੁਝ ਦੇਰ ਬਾਅਦ ਫਿਰ ਨਾ ਆਇਆ। ਬਾਬਾ ਜੀ ਨੇ ਤੀਜੀ ਆਵਾਜ਼ ਦਿੱਤੀ, ਹਜ਼ੂਰਾ ਸਿੰਘ ਇੱਧਰ ਆ। ਜਦੋਂ ਕੋਲ ਆਇਆ ਤਾਂ ਬਾਬਾ ਜੀ ਨੇ ਕਿਹਾ, ਪ੍ਰਸ਼ਾਦਾ ਲਿਆਂਦਾ ਕਿਉਂ ਨਹੀਂ? ਅੱਗੋਂ ਬੇਨਤੀ ਕੀਤੀ, ਜੀ ਮੈਂ ਲਿਆਵਾਂ ਕੀ, ਦੋ ਤਾਂ ਪ੍ਰਸ਼ਾਦੀਆਂ ਹਨ, ਇੱਕ ਆਦਮੀ ਤਾਂ ਰੱਜ ਨਹੀਂ ਸਕਦਾ, ਇਹ ਸੱਠ ਆਦਮੀ ਨੂੰ ਕੀ ਦਿਆਂਗਾ? ਇਹ ਸੁਣ ਹਜ਼ੂਰ ਮੁਸਕਰਾ ਪਏ ਤੇ ਬਚਨ ਕੀਤਾ, ਗੁਰੂ ਨਾਨਕ ਦੇਵ ਜੀ ਨੇ ਇੱਕ ਤਿਲ ਚੁਰਾਸੀ ਸਿੱਧਾਂ ਨੂੰ ਵਰਤਾਇਆ ਸੀ। ਇਹ ਤਾਂ ਪ੍ਰਸ਼ਾਦੇ ਦਾ ਥਾਲ ਲੱਗਿਆ ਹੋਇਆ ਹੈ, ਬਚਨ ਮੰਨੀਦਾ ਹੈ, ਜਾ ਕੇ ਦੇਖ ਤਾਂ ਸਹੀ, ਬਿਨਾਂ ਦੇਖੇ ਤੋਂ ਹੀ ਲੁਕ ਕੇ ਬੈਠ ਗਿਆ ਹੈ। ਇਹ ਸੁਣ ਹਜ਼ੂਰਾ ਸਿੰਘ ਅੰਦਰ ਗਿਆ, ਕੀ ਤੱਕਿਆ, ਥਾਲ ਵਿੱਚ ਪ੍ਰਸ਼ਾਦੇ, ਕੜਾਹ, ਖੀਰ ਆਦਿਕ ਸਭ ਪਦਾਰਥ ਹਨ। ਦੇਖ ਹੈਰਾਨ ਹੋ ਗਿਆ। ਪ੍ਰਸ਼ਾਦੇ ਸੰਗਤ ਵਿੱਚ ਵਰਤਾਉਣ ਲੱਗੇ, ਪੰਗਤ ਲੱਗ ਗਈ। ਬਾਬਾ ਜੀ ਸੰਗਤ ਨਾਲ ਬੈਠੇ ਹਨ। ਪਹਿਲੇ ਬਾਬਾ ਜੀ ਨੂੰ ਪ੍ਰਸ਼ਾਦਾ ਦਿੱਤਾ, ਫਿਰ ਸੰਗਤ ਨੂੰ ਵਰਤਾਉਣ ਲੱਗੇ। ਇੱਕ ਸਿੰਘ ਨੇ ਆਖਿਆ, ਸੰਗਤ ਨੂੰ ਹੱਥ ਧੁਆ ਦਿਓ। ਇਹ ਬਚਨ ਸੁਣ ਬਾਬਾ ਜੀ ਨੇ ਆਖਿਆ, ਗੁਰਮੁਖੋ, ਵਾਹਿਗੁਰੂ ਵਾਹਿਗੁਰੂ ਕਹਿ ਕੇ ਪ੍ਰਸ਼ਾਦਾ ਛਕ ਲਓ। ਵਾਹਿਗੁਰੂ ਕਹਿਣ ਨਾਲ ਹੱਥ ਸੁੱਚੇ ਹੋ ਜਾਂਦੇ ਹਨ। ਕਬੀਰ ਸੁਪਨੇ ਹੂੰ ਬਰੜਾਏ ਕੈ ਜੇ ਮੁਖ ਨਿਕਸੈ ਰਾਮ, ਦੇਹੀ ਕਿਸ ਕੀ ਬਾਪੁਰੀ ਪਵਿੱਤਰ ਹੋਏ ਗੋ ਗ੍ਰਾਮ। ਭਾਵ ਵਾਹਿਗੁਰੂ ਕਹਿਣ ਨਾਲ ਧਰਤੀ ਪਵਿੱਤਰ, ਮਕਾਨ ਪਵਿੱਤਰ, ਸੁਣਨ ਵਾਲੀ ਬਨਸਪਤੀ ਪਵਿੱਤਰ ਹੋ ਜਾਂਦੀ ਹੈ। ਇਹ ਹੁਕਮ ਸੁਣ ਸਾਰਿਆਂ ਨੇ ਸੱਤ ਬਚਨ ਕਿਹਾ, ਪ੍ਰਸ਼ਾਦਾ ਵਰਤਾਇਆ। ਸਾਰੀ ਸੰਗਤ ਨੇ ਪ੍ਰਸ਼ਾਦਾ ਰੱਜ ਕੇ ਛਕਿਆ। ਥਾਲ ਉਸੇ ਤਰ੍ਹਾਂ ਸਤਿਗੁਰੂ ਦੇ ਅੱਗੇ ਪਿਆ ਹੈ। ਵਿੱਚ ਲੋੜ ਅਨੁਸਾਰ ਪ੍ਰਸ਼ਾਦਾ ਲਿਆ ਕੇ ਸਾਰੀ ਸੰਗਤ ਨੂੰ ਵਰਤਾਇਆ, ਪਰ ਥਾਲ ਵਿੱਚੋਂ ਇੱਕ ਕਿਣਕਾ ਮਾਤਰ ਵੀ ਨਹੀਂ ਘਟਿਆ। ਇਹ ਕੌਤਕ ਦੇਖ ਸੁਣ ਸਾਰੇ ਹੈਰਾਨ ਹੋਏ। ਇਸ ਕੌਤਕ ਦਾ ਜਗਰਾਵਾਂ ਤੋਂ ਲੋਪੋ ਅਗਵਾੜ ਵਾਲਿਆਂ ਨੂੰ ਪਤਾ ਲੱਗਿਆ ਤਾਂ ਇਹਨਾਂ ਸਿੰਘਾਂ ਨੇ ਸਰਦਾਰ ਗੁਜਰ ਸਿੰਘ ਜਥੇਦਾਰ, ਅਨੋਖ ਸਿੰਘ, ਕਿਸ਼ਨ ਸਿੰਘ, ਪੂਰਨ ਸਿੰਘ, ਫੁੰਮਣ ਸਿੰਘ ਨੇ ਰਲ ਕੇ ਬੇਨਤੀ ਕੀਤੀ, ਪਾਤਸ਼ਾਹ ਲੰਗਰ ਦੀ ਸੇਵਾ ਨੱਥਾ ਸਿੰਘ ਤੇ ਰਤਨ ਸਿੰਘ ਹੀ ਕਰਦੇ ਹਨ, ਸਾਡੇ ਤੇ ਵੀ ਕਿਰਪਾ ਕਰੋ ਤੇ ਲੰਗਰ ਦੀ ਸੇਵਾ ਸਾਨੂੰ ਬਖਸ਼ੋ, ਕਿਉਂਕਿ ਆਇਆ ਗਿਆ ਵੀ ਪ੍ਰਸ਼ਾਦਾ ਛਕ ਕੇ ਜਾਵੇ। ਬਾਬਾ ਜੀ ਨੇ ਕਿਹਾ, ਸਾਨੂੰ ਤਾਂ ਲੋੜ ਨਹੀਂ। ਭਾਵ ਦੁਨਿਆਵੀ ਕਿਸੇ ਵੀ ਪਦਾਰਥ ਨਾਲ ਨਾ ਪਿਆਰ ਹੈ ਤੇ ਨਾ ਹੀ ਕਿਸੇ ਤੋਂ ਕੁਝ ਮੰਗਦਾ ਹਾਂ।
ਪਰ ਇਹੋ ਜਿਹੇ ਦੁਨੀਆ ਵਿੱਚ ਸਾਧੂ ਵੀ ਹਨ ਜਿਹੜੇ ਲੁਕ ਕੇ ਖਾਂਦੇ ਵੀ ਹਨ ਅਤੇ ਮੰਗਦੇ ਵੀ ਹਨ। ਜਗ ਮੇ ਬਕਤੇ ਦੂਧਾ ਧਾਰੀ, ਗੁਪਤੀ ਖਾਵੇ ਵਟਕਾ ਸਾਰੀ। ਇੱਕ ਲੜਕੀ ਨੇ ਆਪਣਾ ਨਾਮ ਧਰਿਆ ਨਿਰੰਜਨੀ ਜੋਤ, ਭਾਵ ਇਸ ਦਾ ਮਨ ਹਰ ਵੇਲੇ ਨਿਰੰਕਾਰ ਨਾਲ ਜੁੜਿਆ ਹੈ ਤੇ ਇਹ ਖਾਂਦੀ ਵੀ ਕੁਝ ਨਹੀਂ, ਸਿਰਫ ਦੁੱਧ ਹੀ ਛਕਦੀ ਹੈ। ਇਸ ਦੀ ਚਰਚਾ ਬਹੁਤ ਵੱਧ ਗਈ, ਦੁਨੀਆ ਆਉਣ ਲੱਗੀ, ਬੇਅੰਤ ਪਦਾਰਥ ਚੜ੍ਹਨ ਲੱਗੇ। ਇੱਕ ਦਿਨ ਮਾਈਆਂ ਬੀਬੀਆਂ ਦੀ ਸੰਗਤ ਬਾਹਰੋਂ ਆ ਗਈ, ਕਿਉਂਕਿ ਮਾਈਆਂ ਨੂੰ ਇਹ ਫਖਰ ਸੀ ਕਿ ਸਾਡੀ ਜਾਤੀ ਵਿੱਚੋਂ ਅਵਤਾਰ ਪੈਦਾ ਹੋਇਆ। ਜਦੋਂ ਦਰਵਾਜ਼ੇ ਤੇ ਸੰਗਤ ਪਹੁੰਚੀ, ਅੰਦਰੋਂ ਕੁੰਡਾ ਲੱਗਾ ਹੋਇਆ ਸੀ। ਮਾਈਆਂ ਨੇ ਬਾਹਰ ਹੀ ਕੀਰਤਨ ਸ਼ੁਰੂ ਕਰ ਲਿੱਤਾ। ਨਿਰੰਜਨੀ ਜੋਤ ਨੇ ਛੇਤੀ ਦੇਖ ਕੇ ਬੂਹਾ ਖੋਲ੍ਹਿਆ। ਸੰਗਤ ਨੇ ਕੀ ਤੱਕਿਆ, ਨਿਰੰਜਨੀ ਜੋਤ ਦਾ ਮੂੰਹ ਪੰਜੀਰੇ ਨਾਲ ਲਿਬੜਿਆ ਹੋਇਆ ਹੈ, ਕਿਉਂਕਿ ਛੇਤੀ ਦੇ ਵਿੱਚ ਦਰਵਾਜ਼ਾ ਖੋਲ੍ਹ ਦਿੱਤਾ ਤੇ ਮੂੰਹ ਪੂੰਝਣਾ ਭੁੱਲ ਗਈ। ਸੰਗਤ ਨੂੰ ਜੋ ਬੜੀ ਭਾਵਨਾ ਨਾਲ ਆਈ ਸੀ, ਉਦਾਸ ਹੋ ਗਈ ਕਿ ਸੰਤਾਂ ਦੇ ਨਿਯਮ ਵਿੱਚ ਫਰਕ ਆ ਗਿਆ ਹੈ। ਹਜ਼ੂਰ ਨੇ ਕਿਹਾ, ਜਥੇਦਾਰਾ, ਲੰਗਰ ਨੂੰ ਕੀ ਕਰਨਾ ਹੈ? ਫਿਰ ਗੁੱਜਰ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਤੁਹਾਨੂੰ ਤਾਂ ਲੋੜ ਕੋਈ ਨਹੀਂ, ਪਰ ਸਾਡੇ ਕਲਯੁਗੀ ਜੀਵਾਂ ਦਾ ਕਿਵੇਂ ਉਧਾਰ ਹੋਵੇਗਾ? ਇਹ ਬੇਨਤੀ ਪ੍ਰਵਾਨ ਕਰ ਬਾਬਾ ਜੀ ਨੇ ਹੁਕਮ ਦਿੱਤਾ, ਜਥੇਦਾਰਾ, ਫਿਰ ਦੋ ਗੱਲਾਂ ਯਾਦ ਰੱਖਣੀਆਂ। ਇੱਕ ਤਾਂ ਇਸ਼ਨਾਨ ਕਰਕੇ ਲੰਗਰ ਤਿਆਰ ਕਰਨਾ, ਦੂਜਾ ਜਿਸ ਕੱਪੜੇ ਵਿੱਚ ਲੰਗਰ ਆਵੇ ਉਹ ਮੈਲਾ ਨਾ ਹੋਵੇ। ਇਹ ਹੁਕਮ ਲੈ ਸਤ ਬਚਨ ਕੀਤਾ, ਪਿੰਡ ਜਾ ਤਿਆਰੀ ਕੀਤੀ। ਜਿਹੜੇ ਸੇਵਾ ਵਿੱਚ ਹਿੱਸਾ ਲੈਣਾ ਚਾਹੁੰਦੇ ਸਨ, ਉਹਨਾਂ ਨੂੰ ਸੇਵਾ ਦਾ ਮੌਕਾ ਮਿਲਿਆ ਤੇ ਸਾਰਿਆਂ ਦੇ ਨਾਮ ਲਿਖਾਏ। ਮਹੀਨੇ ਵਿੱਚ ਇੱਕ ਦਿਨ ਪ੍ਰਸ਼ਾਦੇ ਦੀ ਵਾਰੀ ਆਉਣੀ। ਪੂਰਨ ਸਿੰਘ ਦੀ ਡਿਊਟੀ ਲਾ ਦਿੱਤੀ ਕਿ ਤੂੰ ਇੱਕ ਦਿਨ ਪਹਿਲੇ ਇਤਲਾਹ ਦੇਣੀ ਤਾਂ ਕਿ ਦੂਸਰੇ ਦਿਨ ਉਹ ਸੋਧ ਨਾਲ ਪ੍ਰਸ਼ਾਦਾ ਤਿਆਰ ਕਰ ਸਕਣ। ਉਸ ਨੇ ਸਤ ਬਚਨ ਕੀਤਾ। ਹੁਣ ਰੋਜ਼ ਪ੍ਰਸ਼ਾਦਾ ਵਾਰੀ ਨਾਲ ਆਉਣ ਲੱਗਿਆ। ਰਾਗੀ ਸਿੰਘ ਪਹਿਲੇ ਪਿੰਡ ਖੂਹ ਤੇ ਰਹਿੰਦੇ ਸੀ ਤੇ ਪ੍ਰਸ਼ਾਦਾ ਵੀ ਉੱਥੇ ਹੀ ਛਕਦੇ ਸਨ। ਹੁਣ ਰਾਗੀਆਂ ਨੂੰ ਵੀ ਹੁਕਮ ਹੋਇਆ, ਪ੍ਰਸ਼ਾਦਾ ਇੱਥੇ ਹੀ ਛਕਿਆ ਕਰੋ। ਨਿਤਨੇਮ ਅਨੁਸਾਰ ਰੋਜ਼ ਪ੍ਰਸ਼ਾਦਾ ਵਾਰੀ ਨਾਲ ਆਉਂਦਾ ਹੈ ਤੇ ਰਾਗੀ ਅਤੇ ਆਏ ਪ੍ਰੇਮੀ ਨੂੰ ਵੀ ਛਕਾਇਆ ਜਾਂਦਾ ਹੈ। ਐਸੇ ਤਰ੍ਹਾਂ ਕੁਝ ਦਿਨ ਬੀਤੇ। ਇੱਕ ਦਿਨ ਪੂਰਨ ਸਿੰਘ ਨੂੰ ਬੁਖਾਰ ਹੋ ਗਿਆ। ਘਰੋਂ ਹੀ ਮਾੜੀ ਮੋਟੀ ਦਵਾਈ ਕੀਤੀ, ਪਰ ਬੁਖਾਰ ਉਤਰਨ ਦੀ ਬਜਾਏ ਜ਼ੋਰ ਨਾਲ ਚੜ੍ਹ ਗਿਆ। ਰਾਤ ਨੂੰ ਹੋਰ ਵੀ ਜ਼ਿਆਦਾ ਹੋ ਗਿਆ। ਹੋਰ ਕੋਈ ਪੇਸ਼ ਨਾ ਗਈ। ਘਰ ਵਾਲਿਆਂ ਨੇ ਬਾਬਾ ਜੀ ਦੇ ਅੱਗੇ ਬੇਨਤੀ ਕੀਤੀ, ਬਾਬਾ ਜੀ, ਹੁਣ ਤੁਹਾਡੇ ਰੱਖਦੇ ਹਾਂ।
ਹੋਰ ਕੋਈ ਥਾਂ ਨਹੀਂ, ਕਿਉਂਕਿ ਘਰ ਦਾ ਕੰਮ ਤਾਂ ਕਰਦਾ ਨਹੀਂ, ਚਾਹੇ ਮਾਰੋ ਚਾਹੇ ਰੱਖੋ। ਇਸ ਬੇਨਤੀ ਕਰਨ ਤੇ ਪੂਰਨ ਸਿੰਘ ਟਿਕ ਗਿਆ। ਘਰ ਵਾਲਿਆਂ ਨੇ ਕਿਹਾ, ਹੁਣ ਬਿਮਾਰ ਦੀ ਅੱਖ ਲੱਗ ਗਈ ਹੈ। ਘਰ ਵਾਲੇ ਵੀ ਪਾਸੇ ਹੋ ਕੇ ਸੋ ਗਏ। ਜਦੋਂ ਢਾਈ ਦਾ ਵਕਤ ਹੋਇਆ ਤਾਂ ਪੂਰਨ ਸਿੰਘ ਨੂੰ ਜਾਗ ਆਈ। ਕੀ ਤੱਕਿਆ, ਮੈਂ ਤਾਂ ਇਕੱਲਾ ਹਾਂ, ਘਰ ਵਾਲੇ ਸਾਰੇ ਹੀ ਪਾਸੇ ਹੋ ਕੇ ਸੁੱਤੇ ਪਏ ਹਨ। ਉਸੇ ਵੇਲੇ ਬੇਨਤੀ ਕੀਤੀ, ਬਾਬਾ ਜੀ ਘਰ ਵਾਲਿਆਂ ਦਾ ਤਾਂ ਇਹ ਹਾਲ ਹੈ, ਜੀਂਦਿਆਂ ਹੀ ਛੱਡ ਕੇ ਲਾਂਭੇ ਹੋ ਗਏ ਹਨ। ਇਹ ਕਹਿ ਬੇਨਤੀ ਕੀਤੀ, ਬਾਬਾ ਜੀ ਦੁਨੀਆ ਕਹਿੰਦੀ ਹੈ ਸੰਤਾਂ ਦੀ ਸੇਵਾ ਕਰੀਏ ਤਾਂ ਦਰਗਾਹ ਵਿੱਚ ਮੇਵਾ ਮਿਲਦਾ ਹੈ, ਕੀ ਪਤਾ ਦਰਗਾਹ ਵਿੱਚ ਕੁਝ ਮਿਲਦਾ ਹੈ ਜਾਂ ਨਹੀਂ। ਇਉਂ ਕਹਿ ਕੇ ਰੋ ਪਿਆ ਤੇ ਕਿਹਾ, ਬਾਬਾ ਜੀ ਜੇ ਤੁਸੀਂ ਦਰਗਾਹ ਦੇ ਬਸੀਠ ਹੋ ਤਾਂ ਮਰਿਆਂ ਨੂੰ ਵੀ ਦਰਗਾਹ ਵਿੱਚ ਗਲ ਨਾਲ ਲਾਉਂਦੇ ਹੋ, ਤਾਂ ਹੁਣ ਵੀ ਮੇਰੀ ਅਰਦਾਸ ਸੁਣੋ ਤੇ ਮੈਨੂੰ ਦਰਸ਼ਨ ਦਿਓ। ਮੇਰੇ ਬਾਬਾ ਜੀ ਦੇਹੋ ਦਰਸ਼ਨ। ਇਉਂ ਪੜ੍ਹਦਿਆਂ ਪੜ੍ਹਦਿਆਂ ਫਿਰ ਅੱਖ ਲੱਗ ਗਈ। ਬਾਬਾ ਜੀ ਨੇ ਦਰਸ਼ਨ ਦਿੱਤੇ। ਪੂਰਨ ਸਿੰਘ ਨੇ ਆਰਾਮ ਕੁਰਸੀ ਜੋ ਕੰਧ ਨਾਲ ਲਟਕਦੀ ਸੀ ਲਾਹ ਕੇ ਦਿੱਤੀ। ਬਾਬਾ ਜੀ ਕੁਰਸੀ ਤੇ ਬੈਠ ਗਏ ਤੇ ਕਿਹਾ, ਪੂਰਨਾ ਹੁਣ ਜੋ ਅਰਦਾਸਾਂ ਕਰਦਾ ਹੈ ਗਲਤੀਆਂ ਨਾ ਕਰਿਆ ਕਰ। ਇਹ ਬਚਨ ਸੁਣ ਬੇਨਤੀ ਕੀਤੀ, ਪਾਤਸ਼ਾਹ ਇਹ ਸਰੀਰ ਤਾਂ ਗਲਤੀਆਂ ਦਾ ਹੀ ਪੁਤਲਾ ਹੈ, ਪਰ ਸਮਝ ਨਹੀਂ ਆਈ ਕਿਹੜੀ ਗਲਤੀ ਹੋਈ ਹੈ। ਅੱਗੋਂ ਬਾਬਾ ਜੀ ਨੇ ਆਖਿਆ, ਯਾਦ ਕਰ, ਤੁਹਾਨੂੰ ਆਖਿਆ ਸੀ ਪ੍ਰਸ਼ਾਦਾ ਵਾਲਾ ਕੱਪੜਾ ਮੈਲਾ ਨਾ ਹੋਵੇ, ਦੂਜਾ ਇਸ਼ਨਾਨ ਕਰਕੇ ਪ੍ਰਸ਼ਾਦਾ ਤਿਆਰ ਕੀਤਾ ਜਾਵੇ। ਦੱਸ ਕਿਤਨੇ ਦਿਨ ਹੋਏ ਹਨ ਪੌਣਾ ਧੋਤਿਆਂ, ਫੇਰ ਤੂੰ ਸੁਨੇਹਾ ਤੇ ਇਸ਼ਨਾਨ ਵਾਸਤੇ ਨਹੀਂ ਆਖਿਆ। ਸੇਵਾ ਮੰਗ ਕੇ ਲੈਣੀ ਨਿਭਾਉਣੀ ਨਾ। ਇਹ ਸੁਣ ਚਰਨਾਂ ਤੇ ਡਿੱਗ ਪਿਆ, ਬੇਨਤੀ ਕੀਤੀ, ਪਾਤਸ਼ਾਹ ਬਖਸ਼ ਲਓ, ਗੰਦੇ ਮੰਦੇ ਤੇਰੇ ਹਾਂ। ਹਜ਼ੂਰ ਕਹਿਣ ਲੱਗੇ, ਅਸੀਂ ਕੁਝ ਕਹਿੰਦੇ ਤਾਂ ਨਹੀਂ, ਹੁਣ ਦੱਸ ਤੂੰ ਕੀ ਚਾਹੁੰਦਾ ਹੈ? ਬੇਨਤੀ ਕੀਤੀ, ਪਾਤਸ਼ਾਹ ਪਿਛਲੀ ਭੁੱਲ ਮਾਫ ਕਰੋ ਤੇ ਦੇਹ ਅਰੋਗਤਾ ਬਖਸ਼ੋ। ਇਹ ਬੇਨਤੀ ਸੁਣ ਬਾਬਾ ਜੀ ਨੇ ਕਿਹਾ, ਉੱਠ ਤਕੜਾ ਹੋ ਕੇ ਸੇਵਾ ਕਰ, ਲੰਮੇ ਪਿਆ ਸਰੀਰ ਠੀਕ ਨਹੀਂ ਹੁੰਦਾ। ਇਹ ਬਚਨ ਸੁਣ ਕੇ ਅੱਖ ਖੁੱਲ੍ਹ ਗਈ। ਕੀ ਦੇਖਿਆ, ਇਹ ਸੁਪਨਾ ਹੈ ਕਿ ਪ੍ਰਤੱਖ ਹੈ? ਫਿਰ ਕਹਿੰਦਾ ਹੈ, ਜੇ ਸੁਪਨਾ ਹੈ ਤਾਂ ਹੁਣ ਬਾਬਾ ਜੀ ਕਿੱਥੇ ਚਲੇ ਗਏ ਹਨ? ਇਹ ਅਚਰਜਤਾ ਦੇਖ ਸਿਰ ਝੁਕਾਇਆ ਤੇ ਇਉਂ ਕਿਹਾ, ਨਾਨਕ ਕਚੜਿਆ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ, ਓਏ ਜੀਵੰਦੇ ਵਿਛੜਹਿ ਓਏ ਮੁਇਆ ਨਾ ਜਾਹੀ ਛੋੜ। ਇਹ ਨਿਸ਼ਚਾ ਹੋਇਆ ਕਿ ਬਾਬਾ ਜੀ ਦਰਗਾਹ ਦੇ ਬਸੀਠ ਹਨ।
ਬਾਬਾ ਜੀ ਨੇ ਸਿਆਲੀ ਜਾਣਾ। ਬਾਬਾ ਜੀ ਨਾਨਕਸਰ ਜਗਰਾਉਂ ਬਿਰਾਜਮਾਨ ਹਨ। ਦੂਰੋਂ ਨੇੜਿਓਂ ਸੰਗਤ ਆ ਕੇ ਲਾਭ ਪ੍ਰਾਪਤ ਕਰਦੀ ਹੈ। ਅੱਜ ਸਿਆਲਾਂ ਤੋਂ ਇਹ ਸੰਗਤ ਦਰਸ਼ਨ ਕਰਨ ਅਤੇ ਬੇਨਤੀ ਕਰਨ ਆਈ। ਸਰਦਾਰ ਜੀਵਨ ਸਿੰਘ, ਮਹਿੰਗਾ ਸਿੰਘ, ਮੋਤਾ ਸਿੰਘ, ਨੋਤਾ ਸਿੰਘ, ਅਰਜਨ ਸਿੰਘ, ਨਰੈਣ ਸਿੰਘ ਨੇ ਸੇਵਾਦਾਰ ਨੂੰ ਬੇਨਤੀ ਕੀਤੀ। ਸੇਵਾਦਾਰ ਨੇ ਬਾਬਾ ਜੀ ਅੱਗੇ ਅਰਜ਼ ਕੀਤੀ। ਹਜ਼ੂਰ ਨੇ ਅੰਦਰ ਬੁਲਾਇਆ। ਸੰਗਤ ਨੇ ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕਿਆ। ਹਜ਼ੂਰ ਨੇ ਸੁੱਖ ਆਨੰਦ ਪੁੱਛੀ। ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ, ਹੋਰ ਤਾਂ ਸਭ ਤੁਹਾਡੀ ਕਿਰਪਾ ਨਾਲ ਸੁੱਖ ਹੈ, ਪਰ ਦਰਸ਼ਨਾਂ ਤੋਂ ਬਿਨਾਂ ਸੰਗਤ ਵਿਆਕੁਲ ਹੈ। ਬਹੁਤ ਚਿਰ ਹੋਇਆ ਹੈ, ਦਰਸ਼ਨ ਦਿਓ। ਸੰਗਤ ਨੇ ਅੱਗੇ ਵੀ ਕਈ ਦਫਾ ਬੇਨਤੀ ਕੀਤੀ ਸੀ, ਪਰ ਅੱਜ ਦੀ ਬੇਨਤੀ ਮਨਜ਼ੂਰ ਹੋ ਗਈ। ਬਾਬਾ ਜੀ ਨੇ ਕਿਹਾ, ਭਾਈ ਪਿਆਰਿਓ, ਐਸੇ ਤਰ੍ਹਾਂ ਹੀ ਚਾਹੀਦਾ ਹੈ। ਮੱਛੀ ਪਾਣੀ ਤੋਂ ਬਿਨਾਂ ਪ੍ਰਾਣ ਦੇ ਦਿੰਦੀ ਹੈ, ਸਿੱਖ ਗੁਰੂ ਕੇ ਦਰਸ਼ਨ ਤੋਂ ਬਿਨਾਂ ਕਿਵੇਂ ਆਰਾਮ ਕਰ ਸਕਦਾ ਹੈ? ਇਹ ਬਚਨ ਕਹਿ ਹੁਕਮ ਦਿੱਤਾ, ਅਜੇ ਗੁਰੂ ਕਿਆਂ ਤੋਂ ਆਗਿਆ ਲਵਾਂਗੇ, ਜਿਵੇਂ ਹੁਕਮ ਹੋਵੇਗਾ ਉਸੇ ਤਰ੍ਹਾਂ ਕਰਾਂਗੇ। ਸੰਗਤ ਨੇ ਸੱਤ ਬਚਨ ਕਿਹਾ। ਹਜ਼ੂਰੀਆਂ ਨੂੰ ਹੁਕਮ ਹੋਇਆ, ਸੰਗਤ ਨੂੰ ਪ੍ਰਸ਼ਾਦਾ ਛਕਾਓ। ਰਾਤ ਨੂੰ ਬਾਬਾ ਜੀ ਨੇ ਬੇਨਤੀ ਕਰ ਸਤਿਗੁਰੂ ਤੋਂ ਪੁੱਛਿਆ। ਸਤਿਗੁਰੂ ਨੇ ਆਗਿਆ ਦਿੱਤੀ। ਦੂਸਰੇ ਦਿਨ ਤਿਆਰੀ ਹੋ ਗਈ। ਹਜ਼ੂਰ ਤਿਆਰੀ ਕਰ ਨਾਨਕਸਰ ਤੋਂ ਦਿਓ ਸਿਆਲ ਆ ਗਏ। ਜੋੜੀ ਵਾਲਾ ਰੱਖਣਾ। ਬਾਬਾ ਜੀ ਦਿਓ ਸਿਆਲ ਬਿਰਾਜਮਾਨ ਹਨ। ਬੇਅੰਤ ਸੰਗਤ ਲਾਭ ਲੈਂਦੀ ਹੈ। ਸਵੇਰੇ ਸ਼ਾਮ ਦੀਵਾਨ ਸਜਦਾ ਹੈ। ਇੱਕ ਦਿਨ ਭਾਈ ਸੰਤਾ ਸਿੰਘ ਨੇ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਜੋੜੀ ਵਾਲੇ ਤੋਂ ਬਿਨਾਂ ਕੀਰਤਨ ਦਾ ਸਮਾਂ ਨਹੀਂ ਬਣਦਾ ਅਤੇ ਨਾ ਹੀ ਕੀਰਤਨ ਦਾ ਆਨੰਦ ਆਉਂਦਾ ਹੈ। ਇਹ ਸੁਣ ਹਜ਼ੂਰ ਨੇ ਉੱਤਰ ਦਿੱਤਾ, ਰਾਗੀ ਸਿਆਂ, ਜੋੜੀ ਮੇਵਾ ਸਿੰਘ ਜੋ ਵਜਾਉਂਦਾ ਹੈ। ਪਾਤਸ਼ਾਹ, ਮੇਵਾ ਸਿੰਘ ਦੇ ਹੱਥ ਵਿੱਚ ਰਸ ਨਹੀਂ ਹੈ ਤੇ ਨਾ ਹੀ ਸਿੱਧਾ ਧੱਫਾ ਉਸ ਪਾਸੋਂ ਵੱਜਦਾ ਹੈ। ਇਹ ਸੁਣ ਹਜ਼ੂਰ ਨੇ ਬਚਨ ਕੀਤਾ, ਇਹ ਨਿਰੰਕਾਰ ਦਾ ਕੰਮ ਹੈ, ਉਸ ਨੂੰ ਫਿਕਰ ਹੈ। ਸੰਤਾ ਸਿੰਘ ਦੀ ਬੇਨਤੀ ਕਰਨ ਤੇ ਹਜ਼ੂਰ ਨੂੰ ਫੁਰਨਾ ਬਣ ਗਿਆ। ਮਹਾਂਪੁਰਖ ਨੂੰ ਫੁਰਨਾ ਸੇਵਕ ਦੀ ਬੇਨਤੀ ਕਰਨ ਤੇ ਹੁੰਦਾ ਹੈ। ਬਾਬਾ ਜੀ ਆਪ ਕਿਰਪਾ ਕਰਦੇ ਸਨ। ਜਿਵੇਂ ਖੂਹ ਦੇ ਵਿੱਚ ਡੋਲ ਡੁੱਬਿਆ ਪਿਆ, ਡੋਲ ਨੇ ਆਪ ਨਹੀਂ ਕਹਿਣਾ ਬਾਹਰ ਕੱਢੋ, ਪਰ ਜਦੋਂ ਜਲ ਦੀ ਲੋੜ ਪੈਣੀ ਹੈ ਜਾਂ ਪਿਆਸ ਲੱਗੀ ਬੁਝਾਉਣੀ ਹੈ, ਉਦੋਂ ਉੱਪਰਲੇ ਬੰਦੇ ਨੇ ਡੋਲ ਨੂੰ ਖਿੱਚ ਕੇ ਨਾਲੇ ਆਪ ਪੀਤਾ, ਨਾਲੇ ਹੋਰਨਾਂ ਦਾ ਕੰਮ ਸਰ ਗਿਆ। ਤਿਵੇਂ ਹੀ ਜੀਵਾਂ ਦੀ ਪੁੰਨਾਂ ਰੂਪੀ ਡੋਰੀ ਨਿਰੰਕਾਰ ਦੇ ਹੱਥ ਵਿੱਚ ਹੈ। ਜਦੋਂ ਕਿਸੇ ਦੇ ਪੁੰਨਾਂ ਦਾ ਸੂਰਜ ਸਿਖਰ ਤੇ ਆਵੇ, ਉਦੋਂ ਸੇਵਕ ਨੂੰ ਨਿਰੰਕਾਰ ਫੁਰਨਾ ਬਣਾ ਦਿੰਦਾ ਹੈ। ਸੇਵਕ ਦੇ ਫੁਰਨੇ ਨੂੰ ਨਿਰੰਕਾਰ ਆਪ ਪੂਰਾ ਕਰਦਾ ਹੈ।
ਦ੍ਰਿਸ਼ਟਾਂਤ: ਮਰਦਾਨੇ ਨੂੰ ਭੁੱਖ ਲੱਗੀ ਤਦੇ ਹੀ ਕੋਹੜੇ ਆਦਿਕ ਦੀ ਕਲਿਆਣ ਹੋਈ। ਜੇ ਮਰਦਾਨੇ ਨੂੰ ਪਿਆਸ ਲੱਗੀ ਤਾਂ ਹੀ ਵਲੀ ਕੰਧਾਰੀ ਦੀ ਹਉਮੈ ਨਿਵਰਤ ਹੋਈ। ਮਰਦਾਨੇ ਦੀ ਭੁੱਖ ਨੇ ਸੰਸਾਰੀ ਜੀਵਾਂ ਅਤੇ ਅੱਕ ਆਦਿਕਾਂ ਦਾ ਉਧਾਰ ਕੀਤਾ। ਜੇ ਮਰਦਾਨੇ ਨੂੰ ਭੁੱਖ ਨਾ ਲੱਗਦੀ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਤਾਂ ਸੱਤ-ਸੱਤ ਦਿਨ ਸਮਾਧੀ ਨਹੀਂ ਸੀ ਖੁੱਲ੍ਹਦੀ। ਤਿਵੇਂ ਹੀ ਜੇ ਮਹਾਂਪੁਰਖ ਦੇ ਪਾਸ ਬੇਨਤੀ ਨਾ ਕੀਤੀ ਤਾਂ ਉਹ ਸਦਾ ਹੀ ਨਿਰੰਕਾਰ ਨਾਲ ਜੁੜੇ ਹਨ। ਤਦੇ ਤਾਂ ਸਤਿਗੁਰੂ ਕਹਿੰਦੇ ਹਨ, ਠਾਕੁਰ ਬਿਨਤੀ ਕਰਨ ਜਨ ਆਇਓ। ਭਾਵ ਸੇਵਕ ਆਇਆ ਹੀ ਇਸੇ ਵਾਸਤੇ ਹੈ। ਆਪ ਬੇਨਤੀ ਕਰੇਗਾ ਤਾਂ ਹੀ ਸੰਸਾਰੀ ਜੀਵਾਂ ਦਾ ਉਧਾਰ ਹੋਵੇਗਾ। ਜਦੋਂ ਸੰਤਾ ਸਿੰਘ ਨੇ ਬਾਬਾ ਜੀ ਪਾਸ ਬੇਨਤੀ ਕੀਤੀ, ਬਾਬਾ ਜੀ ਦੇ ਫੁਰਨੇ ਅਨੁਸਾਰ ਘਰ ਬੈਠੇ ਸਿੱਖ ਦੇ ਕੰਨਾਂ ਵਿੱਚ ਇਹ ਆਵਾਜ਼ ਸੁਣਾਈ ਦੇ ਰਹੀ ਹੈ, ਗੁਰੂ ਦੇ ਸਿੱਖਾਂ ਨੂੰ ਯਾਦ ਕਰ, ਜੇਲ੍ਹ ਵਿੱਚ ਬੈਠੇ ਨੇ। ਤੂੰ ਪ੍ਰਣ ਕੀਤਾ ਸੀ ਕਿ ਜਦੋਂ ਵੀ ਜੇਲ੍ਹ ਵਿੱਚੋਂ ਰਿਹਾਅ ਹੋਇਆ ਪਹਿਲਾਂ ਕਲੇਰੀ ਪਹੁੰਚ ਕੇ ਬਾਬਾ ਜੀ ਦੇ ਦਰਸ਼ਨ ਕਰਾਂਗਾ। ਹੁਣ ਤੂੰ ਉਹ ਵੇਲਾ ਭੁੱਲ ਗਿਆ ਹੈ, ਛੇਤੀ ਜਾ, ਜਾ ਕੇ ਦਰਸ਼ਨ ਕਰ, ਵਕਤ ਸੰਭਾਲ। ਕਰ ਸਾਧ ਸੰਗਤ ਸਿਮਰਨ ਮਾਧੋ ਹੋਏ ਪਤਿਤ ਪੁਨੀਤ। ਇਸ ਦ੍ਰਿਸ਼ਟਾਂਤ ਨੂੰ ਤੱਕ ਕੇ ਬਾਬਾ ਜੀ ਪਾਸ ਆਉਣ ਦੀ ਤਿਆਰੀ ਕੀਤੀ। ਇੱਕ ਦੋ ਥਾਵਾਂ ਤੋਂ ਪਤਾ ਕੀਤਾ ਕਿ ਬਾਬਾ ਜੀ ਅੱਜ ਕੱਲ੍ਹ ਕਿੱਥੇ ਹਨ, ਕੁਝ ਪਤਾ ਨਾ ਲੱਗਿਆ। ਫਿਰ ਮੁਕਾਮੀ ਟਹਿਲ ਸਿੰਘ ਸ਼ਹੀਦ ਪਾਸ ਪਹੁੰਚਿਆ, ਕਿਉਂਕਿ ਉਸ ਦੇ ਪਾਸੋਂ ਪਹਿਲੋਂ ਜੈਤੋ ਦੇ ਮੋਰਚੇ ਵੇਲੇ ਪਤਾ ਲੱਗਿਆ ਸੀ। ਸੋ ਟਹਿਲ ਸਿੰਘ ਪਾਸੋਂ ਇਉਂ ਪਤਾ ਲੱਗਿਆ ਬਾਬਾ ਜੀ ਸਿਆਲੀ ਆਏ ਹਨ। ਸਿਆਲਾਂ ਦਾ ਪਤਾ ਲੈ ਕੇ ਹਜ਼ੂਰ ਦੇ ਚਰਨਾਂ ਵਿੱਚ ਪਹੁੰਚਿਆ। ਸ਼ਾਮਾਂ ਨੂੰ ਦੀਵਾਨ ਵਿੱਚ ਪ੍ਰਸ਼ਾਦ ਵਾਲੀ ਥੜ੍ਹੀ ਤੇ ਪ੍ਰਸ਼ਾਦ ਰੱਖਿਆ, ਮੱਥਾ ਟੇਕ ਬੈਠ ਗਿਆ। ਬਾਬਾ ਜੀ ਦੇ ਦਰਸ਼ਨ ਕੀਤੇ, ਤਨ ਮਨ ਠਰ ਗਿਆ। ਭਾਵ ਦਰਸ਼ਨ ਕਰਕੇ ਜਨਮਾਂ ਜਨਮਾਂਤਰਾਂ ਦੇ ਭਟਕਦੇ ਨੂੰ ਸੁੱਖ ਮਿਲਿਆ। ਦਰਸ਼ਨ ਕੀਤਾ, ਕੀਰਤਨ ਸੁਣਿਆ, ਕੀਰਤਨੀਆਂ ਨੇ ਸ਼ਬਦ ਪੜ੍ਹਿਆ। ਧਾਰਨਾ: ਬਿਨ ਹਰਿ ਭਜਨ ਨਹੀਂ ਛੁਟਕਾਰਾ, ਦੇਖ ਲੈ ਵਿਚਾਰ ਕਰਕੇ। ਪ੍ਰਮਾਣ: ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰਿ ਕੀ ਸੇਵ। ਸ਼ਬਦ ਸੁਣ ਕੇ ਐਸੀ ਮਨ ਤੇ ਸੱਟ ਵੱਜੀ ਤੇ ਮਨ ਵਿੱਚ ਹੀ ਵਿਚਾਰ ਕੀਤੀ ਕਿ ਪਿੱਛੇ ਸਾਰੀ ਜ਼ਿੰਦਗੀ ਐਵੇਂ ਹੀ ਬਿਤਾਈ। ਇੱਕ ਦਿਨ ਬੀਤਿਆ। ਦੂਸਰੇ ਦਿਨ ਬਾਬਾ ਜੀ ਜਦੋਂ ਦੀਵਾਨ ਵਿੱਚ ਆਏ, ਪਹਿਲੇ ਸਤਿਗੁਰੂ ਅੱਗੇ ਚੌਂਕੜਾ ਮਾਰ ਕੇ ਬੜੇ ਹੀ ਪ੍ਰੇਮ ਨਾਲ ਮੱਥਾ ਟੇਕਿਆ। ਮੱਥਾ ਟੇਕ ਹੌਲੀ-ਹੌਲੀ ਆਪਣੇ ਆਸਣ ਤੇ ਬਿਰਾਜਮਾਨ ਹੋਏ। ਸੋਟੀ ਧਰਤੀ ਵਿੱਚ ਗੱਡ ਦਿੱਤੀ, ਰਬੜ ਦੇ ਸਲੀਪਰ ਪਾਸ ਹੀ ਰੱਖ ਲਿੱਤੇ। ਆਸਣ ਤੇ ਬੈਠਦਿਆਂ ਹੀ ਸਾਰੀ ਸੰਗਤ ਵੱਲ ਤੱਕਿਆ। ਸੰਗਤ ਨੇ ਬੈਠਦਿਆਂ ਹੀ ਨਮਸਕਾਰ ਕੀਤੀ। ਹਜ਼ੂਰ ਨੇ ਨਵਾਂ ਪ੍ਰੇਮੀ ਦੇਖ ਪੁੱਛਿਆ, ਗੁਰਮੁਖਾ, ਕਿੱਥੋਂ ਆਇਆ ਹੈ?
ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਪਿੰਡ ਨਥੂਕੇ ਤੋਂ, ਜ਼ਿਲ੍ਹਾ ਲਾਹੌਰ। ਹਜ਼ੂਰ ਨੇ ਫਿਰ ਆਖਿਆ, ਕੀ ਵਿਹਾਰ ਕਰਦਾ ਹੁੰਦਾ ਹੈ? ਬੇਨਤੀ ਕੀਤੀ, ਜੀ ਜਾਤ ਦਾ ਘੁਮਿਆਰ ਹੁੰਦਾ ਹਾਂ। ਪਿਓ ਦਾਦਾ ਤਾਂ ਜਾਤੀ ਵਿਹਾਰ ਕਰਦੇ ਸਨ, ਪਰ ਮੈਂ ਤਾਂ ਤੁਹਾਡੀ ਕਿਰਪਾ ਨਾਲ ਕੁਝ ਕੁ ਜੋੜੀ ਵਜਾਉਣੀ ਜਾਣਦਾ ਹਾਂ। ਇਸ ਦੇ ਆਸਰੇ ਗੁਜ਼ਾਰਾ ਹੋ ਜਾਂਦਾ ਹੈ। ਇਹ ਸੁਣ ਹਜ਼ੂਰ ਨੇ ਆਖਿਆ, ਤੇਰਾ ਨਾਮ ਕੀ ਹੈ? ਕੀ ਤੇਰੀ ਸ਼ਾਦੀ ਵੀ ਹੋਈ ਹੈ? ਅੱਗੋਂ ਬੇਨਤੀ ਕੀਤੀ, ਜੀ ਮੇਰਾ ਨਾਮ ਪ੍ਰੀਤਮ ਸਿੰਘ ਹੈ ਤੇ ਸ਼ਾਦੀ ਕੋਈ ਨਹੀਂ ਹੋਈ। ਹਜ਼ੂਰ ਨੇ ਫਿਰ ਦੁਹਰਾਇਆ, ਸ਼ਾਦੀ ਕਰਾਉਣ ਦਾ ਫੁਰਨਾ ਹੈ? ਬੇਨਤੀ ਕੀਤੀ, ਜੀ ਨਹੀਂ। ਫਿਰ ਬਾਬਾ ਜੀ ਨੇ ਅਲਾਇਆ ਤੇ ਕਿਹਾ, ਅਜੇ ਕੱਚਾ ਦੁੱਧ ਹੈ, ਕਈ ਹਨੇਰੀਆਂ ਝੁੱਲਣੀਆਂ ਹਨ। ਜੇ ਤਾਂ ਘਿਓ ਬਣੇ ਤਾਂ ਸਾਰੇ ਪਦਾਰਥ ਮਿਲ ਜਾਣਗੇ, ਜੇ ਫਿੱਟ ਗਿਆ ਤਾਂ ਕਿਸੇ ਕੰਮ ਜੋਗਾ ਵੀ ਨਾ ਰਿਹਾ। ਇਹ ਕਹਿ ਹਜ਼ੂਰ ਚੁੱਪ ਕਰ ਟੀਕਾ ਸਾਹਿਬ ਦੀ ਕਥਾ ਸੁਣਨ ਲੱਗੇ। ਉਪਰੰਤ ਕੀਰਤਨ ਸ਼ੁਰੂ ਹੋਇਆ। ਪ੍ਰੀਤਮ ਸਿੰਘ ਨੇ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਹਾਜ਼ਰੀ ਲਾਉਣ ਵਾਸਤੇ ਜੋੜੀ ਦੀ ਸੇਵਾ ਬਖਸ਼ੋ। ਬਾਬਾ ਜੀ ਨੇ ਆਗਿਆ ਦੇ ਦਿੱਤੀ। ਪ੍ਰੀਤਮ ਸਿੰਘ ਨੇ ਸੰਤਾ ਸਿੰਘ ਨਾਲ ਜੋੜੀ ਵਜਾਈ। ਸਮਾਪਤੀ ਦੇ ਸਮੇਂ ਭੋਗ ਪਾ ਦਿੱਤਾ। ਸੰਗਤ ਆਪੋ ਆਪਣੇ ਘਰਾਂ ਨੂੰ ਗਈ। ਪ੍ਰੀਤਮ ਸਿੰਘ, ਸੰਤਾ ਸਿੰਘ, ਮੇਵਾ ਸਿੰਘ ਤਿੰਨਾਂ ਨੇ ਅੱਧ ਮੀਲ ਦੂਰ ਆਪਣੇ ਆਪਣੇ ਆਸਣ ਤੇ ਆਰਾਮ ਕੀਤਾ। ਸੰਤਾ ਸਿੰਘ ਨੇ ਪ੍ਰੀਤਮ ਸਿੰਘ ਨੂੰ ਇੱਥੇ ਰਹਿਣ ਦੀ ਪ੍ਰੇਰਨਾ ਕੀਤੀ। ਸੰਤਾ ਸਿੰਘ ਦੀ ਪ੍ਰੇਰਨਾ ਪ੍ਰੀਤਮ ਸਿੰਘ ਵਾਸਤੇ ਦਰਗਾਹ ਵਿੱਚੋਂ ਲੱਗੀ ਸੀ, ਭਾਵ ਵਕਾਲਤ ਦਾ ਕੰਮ ਕਰਦੀ ਹੈ। ਪ੍ਰੀਤਮ ਸਿੰਘ ਦਾ ਤਾਂ ਅੱਗੇ ਹੀ ਜੀ ਕਰਦਾ ਸੀ ਬਾਬਾ ਜੀ ਪਾਸ ਰਹਿਣ ਵਾਸਤੇ, ਪਰ ਇਸ ਨੂੰ ਬੇਨਤੀ ਕਰਨ ਦੀ ਜੁਗਤੀ ਨਹੀਂ ਮਿਲਦੀ ਸੀ। ਅੱਜ ਸੰਤਾ ਸਿੰਘ ਦੇ ਕਹਿਣ ਤੇ ਪ੍ਰੀਤਮ ਸਿੰਘ ਨੇ ਆਖਿਆ, ਰਿਖੀ ਜੀ, ਜੇ ਤੁਸੀਂ ਮੇਰੀ ਬੇਨਤੀ ਕਰਕੇ ਬਾਬਾ ਜੀ ਦੇ ਚਰਨਾਂ ਵਿੱਚ ਰਹਿਣ ਦਾ ਮੌਕਾ ਦਿਓ ਤਾਂ ਹੋਰ ਕੀ ਲੱਭਦਾ ਹਾਂ। ਇਹ ਗੱਲ ਸੁਣ ਸੰਤਾ ਸਿੰਘ ਬਹੁਤ ਖੁਸ਼ ਹੋਇਆ। ਹੁਣ ਪ੍ਰੀਤਮ ਸਿੰਘ ਰਹਿ ਕੇ ਰਾਜੀ ਹੈ ਤੇ ਸੰਤਾ ਸਿੰਘ ਰੱਖ ਕੇ ਖੁਸ਼ ਹੈ। ਇਹਨਾਂ ਦੋਨਾਂ ਦੀ ਸਾਂਝ ਪੈ ਗਈ। ਦੂਸਰੇ ਦਿਨ ਕੀਰਤਨ ਤੋਂ ਬਾਅਦ ਦਿਨ ਦੇ ਦਸ ਵਜੇ ਸੰਤਾ ਸਿੰਘ ਨੇ ਬੇਨਤੀ ਕਰਕੇ ਪ੍ਰੀਤਮ ਸਿੰਘ ਨੂੰ ਰਹਿਣ ਵਾਸਤੇ ਆਗਿਆ ਲੈ ਦਿੱਤੀ। ਹੁਣ ਇਹ ਤਿੰਨ ਸਿੰਘ ਬਾਬਾ ਜੀ ਪਾਸ ਪੱਕਿਆਂ ਵਿੱਚੋਂ ਰਹਿਣ ਲੱਗੇ। ਮੇਵਾ ਸਿੰਘ ਆਉਂਦਾ ਤਾਂ ਪਹਿਲਾਂ ਤੋਂ ਸੀ, ਕਿਉਂਕਿ ਪਿੰਡ ਕਲੇਰਾਂ ਦਾ ਸੀ, ਪਰ ਪਹਿਲੇ ਦਰਸ਼ਨ ਕਰਨਾ ਤੇ ਸੰਗਤ ਨਾਲ ਮੁੜ ਜਾਣਾ। ਪਰ ਜਦੋਂ ਦਾ ਸੰਤਾ ਸਿੰਘ ਰਹਿਣ ਲੱਗਿਆ, ਉਦੋਂ ਦਾ ਇਹ ਵੀ ਵਿਹੰਗਮਾਂ ਵਿੱਚ ਸ਼ਾਮਲ ਹੋ ਗਿਆ। ਹੁਣ ਤਿੰਨੇ ਹੀ ਬਾਬਾ ਜੀ ਦੇ ਚਰਨਾਂ ਵਿੱਚ ਰਹਿ ਕੇ ਕੀਰਤਨ ਕਰ ਆਨੰਦ ਮਾਣਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।